ਧੀਰ ਮੱਲ ਦੀ ਈਰਖਾ। ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰਗੱਦੀ ਪੁਰ ਬਿਰਾਜੇ। ਸੰਗਤਾਂ ਦੀ ਭਟਕਣਾ ਖ਼ਤਮ ਹੋਈ। ਉਹਨਾਂ ਨੂੰ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਏ। ਗੁਰਸਿੱਖ ਦੰਭੀ ਗੁਰੂਆਂ ਦੇ ਭਰਮ ਜਾਲ ਵਿੱਚੋਂ ਨਿਕਲ ਗਏ। ਉਹਨਾਂ ਨੇ ਸਭ ਪਾਸਿਆਂ ਵੱਲੋਂ ਧਿਆਨ ਹਟਾ ਲਿਆ ਤੇ ਗੁਰੂ ਜੀ ਦੀ ਚਰਨੀਂ ਲੱਗੇ। ਗੁਰੂ ਜੀ ਦੀ ਮਾਣਤਾ ਉਸੇ ਪਹਿਲੇ ਸਿਖਰ 'ਤੇ ਪਹੁੰਚ ਗਈ। ਸੰਗਤਾਂ ਦੂਰ-ਦੂਰ ਤੋਂ ਦਰਸ਼ਨਾਂ ਲਈ ਪੁੱਜਣ ਲੱਗੀਆਂ। ਕਾਰ ਭੇਟਾ ਤੇ ਨਜ਼ਰਾਨਿਆਂ ਦੀ ਚੜ੍ਹਤ ਦਾ ਕੋਈ ਅੰਤ ਸ਼ੁਮਾਰ ਨਾ ਰਿਹਾ। ਇਹ ਸੜ ਵੇਖ ਕੇ ਗੁਰੂ ਘਰ ਦਾ ਵੱਡਾ ਦੋਖੀ ਧੀਰ ਮੱਲ ਈਰਖਾ ਨਾਲ ਸੜ ਬਲ ਉੱਠਿਆ। ਉਹ ਸਮਝ ਬੈਠਾ ਸੀ ਕਿ ਗੁਰੂ ਤੇਗ ਬਹਾਦਰ ਸੰਸਾਰ ਵੱਲੋਂ ਵਿਰਕਤ ਹਨ ਤੇ ਸਮਾਧੀਆਂ ਵਿੱਚ ਗੁਆਚੇ ਰਹਿੰਦੇ ਹਨ। ਮੰਜਿਆਂ ਵਾਲੇ ਗੁਰੂਆਂ ਵਿੱਚੋਂ ਮੈਂ ਹੀ ਸਭ ਤੋਂ ਵੱਡਾ ਹਾਂ। ਹੁਣ ਗੁਰਗੱਦੀ 'ਤੇ ਮੇਰਾ ਦਾਅ ਲੱਗ ਜਾਵੇਗਾ। ਪਰ ਗੁਰੂ ਤੇਗ ਬਹਾਦਰ ਜੀ ਅਕਾਲ ਪੁਰਖ ਵੱਲੋਂ ਸੌਂਪੀ ਗਈ ਜ਼ਿੰਮੇਵਾਰੀ ਨੂੰ ਪੂਰਾ ਕਰਨ ਲਈ ਤੇ ਨਾਜ਼ੁਕ ਸਮਿਆਂ ਵਿੱਚ ਗੁਰਸਿੱਖਾਂ ਦੀ ਅਗਵਾਈ ਸੰਭਾਲਣ ਵਾਸਤੇ ਇਕਾਂਤ ਵਿੱਚੋਂ ਨਿਕਲ ਆਏ। ਇਸ ਨਾਲ ਧੀਰ ਮੱਲ ਦੀਆਂ ਸਾਰੀਆਂ ਆਸਾਂ 'ਤੇ ਪਾਣੀ ਫਿਰ ਗਿਆ। ਉਸ ਨੂੰ ਆਪਣੀ ਸੁਆਰਥ ਸਿੱਧੀ ਦਾ ਹੁਣ ਇੱਕੋ ਢੰਗ ਨਜ਼ਰ ਆਉਂਦਾ ਸੀ ਕਿ ਕਿਸੇ ਤਰ੍ਹਾਂ ਗੁਰੂ ਜੀ ਦੇ ਜੀਵਨ ਦਾ ਅੰਤ ਕਰ ਦਿੱਤਾ ਜਾਵੇ। ਗੁਰੂ ਨਾ ਰਹਿਣਗੇ ਤਾਂ ਗੁਰਗੱਦੀ 'ਤੇ ਕਬਜ਼ਾ ਜਮਾਉਣਾ ਸੌਖਾ ਹੋ ਜਾਵੇਗਾ। ਉਸ ਨੇ ਆਪਣੇ ਮਸੰਦਾਂ ਤੇ ਚੇਲੇ ਚਾਵਿਆਂ ਨਾਲ ਸਲਾਹ ਕੀਤੀ। ਇੱਕ ਦੈਂਤ ਸਿਫ਼ਤ ਮਸੰਦ ਸ਼ੀਹੇ ਨੇ ਇਹ ਕਾਰਾ ਕਰ ਵਿਖਾਉਣ ਦੀ ਜ਼ਿੰਮੇਵਾਰੀ ਲੈ ਲਈ। ਧੀਰ ਮੱਲ ਨੇ ਉਸ ਨੂੰ ਭਾਰੀ ਇਨਾਮ ਦੇਣ ਦਾ ਇਕਰਾਰ ਕੀਤਾ। ਸ਼ੀਹੇ ਨੇ ਵੀਹ ਦੇ ਕਰੀਬ ਬੰਦੇ ਇਕੱਠੇ ਕੀਤੇ ਤੇ ਇੱਕ ਦਿਨ ਮੌਕਾ ਵੇਖ ਕੇ ਗੁਰੂ ਜੀ ਉੱਪਰ ਜਾ ਪਿਆ। ਉਸ ਨੇ ਹੱਥ ਵਿੱਚ ਬੰਦੂਕ ਫੜੀ ਹੋਈ ਸੀ। ਨਿਸ਼ਾਨਾ ਸੇਧ ਕੇ ਗੁਰੂ ਜੀ ਦੀ ਵੱਲ ਗੋਲੀ ਚਲਾ ਦਿੱਤੀ। ਗੋਲੀ ਲੱਗਣ ਨਾਲ ਗੁਰੂ ਜੀ ਘਾਇਲ ਹੋ ਗਏ। ਵੱਡਾ ਸਾਰਾ ਜ਼ਖ਼ਮ ਹੋ ਗਿਆ, ਪਰ ਆਪ ਸ਼ਾਂਤ ਤੇ ਅਡੋਲ ਬੈਠੇ ਰਹੇ। ਧੀਰ ਮੱਲ ਤੇ ਉਸ ਦੇ ਬੰਦਿਆਂ ਨੇ ਗੁਰੂ ਘਰ ਦਾ ਸਾਰਾ ਸਾਮਾਨ ਲੁੱਟ ਲਿਆ। ਗੁਰੂ ਜੀ ਫਿਰ ਵੀ ਬੇਵਾਸਤਾ ਰਹੇ, ਕਿਉਂਕਿ ਜੋ ਉਹਨਾਂ ਦਾ ਕਿਸੇ ਸੰਸਾਰਕ ਪਦਾਰਥ ਨਾਲ ਮੋਹ ਹੀ ਨਹੀਂ ਸੀ। ਧੀਰ ਮੱਲ ਦੀ ਇਸ ਨੀਚ ਹਰਕਤ ਦੀ ਜਦੋਂ ਮੱਖਣ ਸ਼ਾਹ ਤੇ ਦੂਜੇ ਸਿੱਖਾਂ ਨੂੰ ਪਤਾ ਲੱਗਿਆ ਤਾਂ ਉਹ ਬੜੇ ਤੈਸ਼ ਵਿੱਚ ਆ ਗਏ। ਉਹਨਾਂ ਨੇ ਧੀਰ ਮੱਲ ਤੇ ਉਸ ਦੇ ਬੰਦਿਆਂ ਨੂੰ ਜਾ ਘੇਰਿਆ। ਬੰਦਿਆਂ ਨੂੰ ਤਾਂ ਉਹਨਾਂ ਨੇ ਵਾਹਵਾ ਸੋਧਿਆ ਤੇ ਸ਼ੀਹੇ ਮਸੰਦ ਦੀਆਂ ਮੁਸ਼ਕਾਂ ਬੰਨ੍ਹ ਕੇ ਅੱਗੇ ਲਾ ਲਿਆ। ਉਹਨਾਂ ਨੇ ਧੀਰ ਮੱਲ ਪਾਸੋਂ ਗੁਰੂ ਜੀ ਦਾ ਲੁੱਟਿਆ ਹੋਇਆ ਸਾਰਾ ਮਾਲ ਅਸਬਾਬ ਕਢਾ ਲਿਆ। ਇੰਨਾ ਹੀ ਨਹੀਂ, ਉਹਨਾਂ ਨੇ ਧੀਰ ਮੱਲ ਦਾ ਵੀ ਸਾਰਾ ਮਾਲ ਮੱਤਾ ਖੋਹ ਲਿਆ। ਉਹਨਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਤਿਆਰ ਕਰਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਵੀ ਚੁੱਕ ਲਿਆਂਦੀ। ਬੰਦੀ ਬਣਾਏ ਸ਼ੀਹੇ ਮਸੰਦ ਨੂੰ ਗੁਰੂ ਜੀ ਦੇ ਸਾਹਮਣੇ ਹਾਜ਼ਰ ਕੀਤਾ ਗਿਆ। ਸ਼ੀਹਾ ਗੁਰੂ ਜੀ ਦੇ ਚਰਨਾਂ 'ਤੇ ਢਹਿ ਪਿਆ ਤੇ ਹੱਥ ਜੋੜ ਕੇ ਬੜੀ ਅਧੀਨਗੀ ਨਾਲ ਮੁਆਫ਼ੀ ਮੰਗਣ ਲੱਗਾ। ਦਇਆ ਦੇ ਸਾਗਰ ਗੁਰੂ ਜੀ ਨੇ ਉਸ ਨੂੰ ਮੁਆਫ਼ ਕਰ ਦਿੱਤਾ ਤੇ ਨੇਕੀ ਉੱਤੇ ਚੱਲਣ ਦਾ ਉਪਦੇਸ਼ ਦੇ ਕੇ ਤੋਰ ਦਿੱਤਾ। ਆਪ ਨੇ ਇਹ ਵੀ ਆਦੇਸ਼ ਦਿੱਤਾ ਕਿ ਸਿੱਖ ਧੀਰ ਮੱਲ ਦਾ ਸਾਰਾ ਮਾਲ ਮੱਤਾ ਵਾਪਸ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼। ਵਾਹਿਗੁਰੂ ਜੀ।